ਫਿਲੌਰ ਪੁਲਿਸ ਨੇ ਅੱਜ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਤੇ ਲਵਪ੍ਰੀਤ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਨੂੰ ਕੋਰਟ ਨੇ 14 ਦਿਨ ਲਈ ਕਸਟਡੀ 'ਚ ਭੇਜ ਦਿੱਤਾ ਗਿਆ। ਇਹ ਸਾਰੀ ਜਾਣਕਾਰੀ ਐਸਐਚਓ ਫਿਲੌਰ ਸੁਖਦੇਵ ਸਿੰਘ ਨੇ ਦਿੱਤੀ। ਹਰਪ੍ਰੀਤ ਦੇ ਵਕੀਲ ਜੋਏ ਨੇ ਤੇ ਉਸਦੇ ਚਾਚੇ ਨੇ ਦੱਸਿਆ ਕਿ ਸਾਰੀ ਸਰਕਾਰ ਦੀ ਸਿਆਸਤ ਹੈ, ਸਾਡਾ ਨਾਮ ਬਦਨਾਮ ਕਰ ਰਹੀ ਹੈ।
ਅੰਮ੍ਰਿਤਪਾਲ ਦੇ ਭਰਾ ਨੂੰ ਅੱਜ ਪੇਸ਼ ਕੋਰਟ 'ਚ ਕੀਤਾ, ਕੀ ਲੱਗਿਆ, ਕੀ ਰਿਮਾਂਡ ਮਿਲਿਆ, ਕੀ ਗੱਲਬਾਤ ਹੋਈ ਤੁਹਾਡੀ ਆਪਸ ਵਿੱਚ ਜੀ?
14 ਦਿਨ ਦਾ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਰਿਹਾ।
ਅੱਛਾ ਜੀ, ਕੋਈ ਹੋਰ ਕੁਝ ਬਰਾਮਦੀ, ਕੋਈ ਹੋਰ ਨਵਾਂ ਚੀਜ਼?
ਨਹੀਂ।
ਹਾਂਜੀ, ਤੁਸੀਂ ਫਿਲੌਰ ਵਿੱਚ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ ਆਪਣੇ ਬਾਰੇ?
ਦੇਖੋ ਜੀ, ਅਸੀਂ ਤੇ ਪਹਿਲਾਂ ਹੀ ਸਾਨੂੰ ਪਤਾ ਸੀਗਾ ਕਿ ਇਹ ਜਿਹੜਾ ਨਾ ਝੂਠੇ ਕੇਸ 'ਚ ਫਸਾਇਆ ਜਾ ਰਿਹਾ।
ਜੀ।
ਤੇ ਉਹ ਦੇਖੋ, ਇਹਨਾਂ ਨੇ ਪੂਰੀ ਚਾਰਾਜੋਈ ਕੀਤੀ ਹੈ ਪੁਲਿਸ ਨੇ, ਉੱਥੇ ਸੈਸ਼ਨ ਕੋਰਟ ਤੇ ਜਾ ਕੇ ਅਪੀਲ ਕੀਤੀ ਸੀ, ਉੱਥੋਂ 2 ਦਿਨ ਦਾ ਰਿਮਾਂਡ ਮਿਲਿਆ ਸੀਗਾ।
ਜੀ ਜੀ।
ਫਿਰ ਇਹਨਾਂ ਨੂੰ ਲੱਗਦਾ ਕਿ ਪਤਾ ਨਹੀਂ, ਸਾਨੂੰ ਤਾਂ ਗੁਰੂ ਸਾਹਿਬ ਤੇ ਪੂਰਾ ਵਿਸ਼ਵਾਸ ਆ ਕਿ ਅਸੀਂ ਸੱਚੇ ਆ, ਕੋਈ ਗੱਲ ਨਹੀਂ ਇਹੋ ਜਿਹੀ।
ਜੀ।
ਤੇ ਅੱਜ ਇਹਨਾਂ 2 ਦਿਨ ਦਾ ਜਿਹੜਾ ਰਿਮਾਂਡ ਸੀ ਉਹ ਖਤਮ ਹੋਣ ਤੇ ਅੱਜ ਪੇਸ਼ ਕੀਤਾ ਸੀਗਾ, ਤੇ ਉਹਦੇ ਵਿੱਚ ਇਹਨਾਂ ਕੋਈ ਰਿਕਵਰੀ ਨਵੀਂ ਨਹੀਂ ਕਰ ਸਕੇ।
ਹਾਂਜੀ, ਤੁਸੀਂ ਬੇਲ ਵੀ ਲਾਈ ਕੋਈ?
ਹਾਂਜੀ, ਬੇਲ ਲਾਈ ਹੋਈ।
ਕੀ ਬੇਲ 'ਚ ਕੀ ਆ?
ਉਹ ਬੇਲ 23 ਤਰੀਕ ਦੀ ਆ। ਪਹਿਲੋਂ ਜਿਹੜੀ 20 ਤਰੀਕ ਸੀ ਉਹ ਫਿਰ ਵਕੀਲ ਸਾਹਿਬ ਨੂੰ ਕਹਿ ਕੇ ਅਸੀਂ ਐਕਸਟੈਂਡ ਕਰਾਈ।
23 ਤਰੀਕ ਹੈ ਜੀ। ਰਿਮਾਂਡ 'ਚ ਕੀ ਦੱਸਿਆ, ਕੀ ਇਹਨਾਂ ਨੇ ਪੁੱਛਗਿੱਛ ਕੀਤਾ, ਪਤਾ ਲੱਗਿਆ, ਦੱਸੇ ਕੁਛ?
ਪੁੱਛਗਿੱਛ ਦਾ ਤੇ ਅਜੇ ਇੰਨੀ ਸਾਡੀ ਡੀਪਲੀ ਗੱਲ ਨਹੀਂ ਹੋਈ ਉਹਨਾਂ ਨਾਲ, ਪਰ ਉਹ ਤੋਂ ਲੱਗਦਾ ਹੀ ਹੈ ਕਿ ਜੇ ਕੋਈ ਗੱਲਬਾਤ ਹੋਈ ਹੁੰਦੀ ਤੇ ਉਹਨਾਂ ਨੂੰ ਦੱਸ ਹੀ ਦੇਣਾ ਸੀ ਉਹਨਾਂ ਨੇ।
ਹਾਂਜੀ, ਓਕੇ, 14 ਦਿਨ ਦੀ ਕਸਟਡੀ 'ਚ ਭੇਜਤਾ ਹੈ ਜੀ।
ਹਾਂਜੀ, ਉਹਨਾਂ ਦਾ।
ਠੀਕ। ਸਰ, ਅੱਜ ਹਰਪ੍ਰੀਤ ਨੂੰ ਤੇ ਲਵਪ੍ਰੀਤ ਨੂੰ ਅੱਜ ਕੋਰਟ ਵਿੱਚ ਪੇਸ਼ ਕਰਾਇਆ ਗਿਆ, ਕੀ ਉਹਨਾਂ ਦਾ ਅੰਦਰ ਗੱਲਬਾਤ ਹੋਈ ਤੁਹਾਡੀ ਕੋਰਟ ਵਿੱਚ?
ਦੇਖੋ ਜੀ, ਅੰਦਰ ਇਦਾਂ ਪੁਲਿਸ 2 ਦਿਨ ਦਾ ਰਿਮਾਂਡ ਲੈ ਕੇ ਗਈ ਸੀ ਸੈਸ਼ਨ ਕੋਲੋਂ ਤੇ ਅੱਜ ਇਹਨਾਂ ਨੇ ਪੇਸ਼ ਕਰਕੇ ਕੋਈ ਵੀ ਫਰਦਰ ਸਾਡੇ ਕੋਲੋਂ ਨਾ ਕੋਈ ਲਿੰਕ ਲੱਭਿਆ ਤੇ ਨਾ ਹੀ ਸਾਡੇ ਕੋਲੋਂ ਕੋਈ ਰਿਕਵਰੀ ਹੋਈ ਹੈ, ਨਾ ਹੀ ਕੋਈ ਕਰੰਸੀ ਹੋਈ ਹੈ ਸਾਡੇ ਕੋਲੋਂ ਰਿਕਵਰ, ਕੁਝ ਵੀ ਰਿਕਵਰ ਨਹੀਂ ਹੋਇਆ ਸਾਡੇ ਕੋਲੋਂ ਫਰਦਰ।
ਜੀ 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 ਜੀ।
ਤੇ ਹੁਣ ਜੁਡੀਸ਼ੀਅਲ ਕਰ ਦਿੱਤਾ ਗਿਆ ਜੀ।
ਕੀ ਰਿਮਾਂਡ ਕਹਿੰਦੇ ਸੀ, ਰਿਮਾਂਡ ਰਿਮੂਡ ਦਾ ਵੀ?
ਨਹੀਂ ਜੀ ਨਹੀਂ, ਅੱਜ ਰਿਮਾਂਡ ਦਾ ਨਹੀਂ ਹੈ, ਜੁਡੀਸ਼ੀਅਲ ਹੋ ਗਿਆ ਜੀ ਇਹਨਾਂ ਦਾ।
ਇਹ ਜਲੰਧਰ ਇੱਕ ਕੋਰਟ ਦੇ ਵਿੱਚ ਜਿਹੜੀ ਵੀਡੀਓ ਇਹਨਾਂ ਨੇ ਗ੍ਰਾਫਰੀ ਦਿਖਾਈ ਹੈ, ਉਹਦੇ ਕੀ ਉਹ ਕੀ ਚੀਜ਼ ਲੱਗਦੀ ਹੈ ਜੀ?
ਜਿਹੜੀ ਇਹਨਾਂ ਨੇ ਮੌਕੇ ਤੋਂ ਵੀਡੀਓ ਬਣਾਈ ਹੈ ਜੀ, ਮੌਕੇ ਤੋਂ ਵੀਡੀਓ ਬਣਾਈ, ਉਹ ਇਹਨਾਂ ਨੇ ਹਜੇ ਤੱਕ ਕੋਰਟ 'ਚ ਨਹੀਂ ਪੇਸ਼ ਕੀਤੀ ਜੀ, ਉਹਦੀ ਕਾਪੀ ਕੋਰਟ 'ਚ ਨਹੀਂ ਪੇਸ਼ ਕੀਤੀ
ਹਾਂਜੀ ਹਾਂਜੀ। ਜਿੱਦਾਂ ਇੱਥੇ ਕੋਰਟ ਦੇ ਵਿੱਚੋਂ, ਲੋਅਰ ਕੋਰਟ ਚੋਂ ਰਿਮਾਂਡ ਕੈਂਸਲ ਕਰਤਾ ਸੀ, ਹਾਈ ਸੈਸ਼ਨ ਤੋਂ ਮਿਲਿਆ, ਉਹਦੇ ਬਾਰੇ ਕੀ ਜੱਜ ਸਾਹਿਬ ਨੇ ਕੀ
ਜੀ। ਉਹਦੇ ਬਾਰੇ ਵੀ ਜੀ ਇਦਾਂ ਜੋ ਕੋਰਟ ਦਾ ਹੁਕਮ ਆ ਉਹ ਮੰਨਣਾ ਪਿਆ ਜੀ, ਮੰਨਣਾ ਹੀ ਪੈਣਾ ਸੀ। ਤੇ ਹੁਣ ਅੱਜ ਪੇਸ਼ ਕੀਤਾ ਤੇ ਅੱਜ ਤਾਂ ਸਾਡੇ ਕੋਲ ਰਿਕਵਰ ਕੁਛ ਨਹੀਂ ਹੋਇਆ। ਜੋ ਲੋਅਰ ਕੋਰਟ ਨੇ ਪਹਿਲਾਂ ਦੇਖ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਸੀ, ਉਹੀ ਅੱਜ ਹੋਇਆ ਦੁਬਾਰਾ।
ਅੱਜ ਕੁਝ ਬਰਾਮਦੀ, ਕੁਝ ਹੋਰ ਕੁਝ?
ਨਹੀਂ, ਕੋਈ ਬਰਾਮਦਗੀ ਨਹੀਂ, ਕੋਈ ਲਿੰਕ ਨਹੀਂ ਸਾਡੇ ਕੋਲ।
ਪੁਲਿਸ ਦਾ ਪੱਖ ਕੀ ਰਿਹਾ?
ਪੁਲਿਸ ਦਾ ਪੱਖ ਵੀ ਕੋਈ ਨਹੀਂ ਰਿਹਾ ਜੀ ਐਜ਼ ਸੱਚ ਇਦਾਂ ਦਾ ਕੁਛ ਤਾਂ, ਕਿਉਂਕਿ ਕੁਛ ਸਾਡੇ ਅਸੀਂ ਬੇਗੁਨਾਹ ਜੀ, ਸਾਡੇ ਕੋਲੋਂ ਬੇਗੁਨਾਹੀ ਸਬੂਤ ਹੁੰਦੀ ਵੀ ਆ, ਅੱਗੇ ਵੀ ਹੋਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਕਹਿੰਦਾ ਕੋਰਟ ਕਹਿੰਦੇ ਨਜਾਇਜ਼ ਹੈ ਇਹ ਦੋਨੋਂ ਜਾਂਦੇ ਹੈ ਨਾ ਗੱਲ।
ਦੇਖੋ ਜੀ, ਬਿਲਕੁਲ ਨਜਾਇਜ਼ ਆ। ਡੇ 1 ਤੋਂ ਮੈਂ ਫੋਲੋ ਕਰ ਰਿਹਾ ਇਸ ਕੇਸ ਨੂੰ, ਡੇ 1 ਤੋਂ ਮੈਂ ਇਹੀ ਗੱਲ ਕਹਿ ਰਿਹਾ, ਐਜ਼ ਪਰ there FIR ਕਿ ਇਹ ਸਿਰਫ ਸਾਨੂੰ ਡਿਫੇਮ ਕਰਨ ਲਈ ਇਹਨਾਂ ਨੇ FIR ਦਰਜ ਕੀਤੀ ਆ ਤਾਂ ਕਿ ਸਾਡਾ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਨਾਮ ਜੁੜਦਾ। ਮੈਂ ਉਹਨਾਂ ਦਾ ਬ੍ਰਦਰ ਆ, ਮਤਲਬ ਹਰਪ੍ਰੀਤ ਸਿੰਘ ਉਹਨਾਂ ਦੇ ਬ੍ਰਦਰ ਆ, ਸਾਡੇ ਜਿਹੜੇ ਕਲਾਇੰਟ ਹੈਗੇ ਨੇ, ਤੇ ਇਸ ਕਰਕੇ ਸਾਨੂੰ ਡਿਫੇਮ ਕੀਤਾ ਜਾ ਰਿਹਾ। ਅਦਰਵਾਈਜ਼ ਸਾਡੇ ਕੋਲੋਂ ਨਾ ਕੁਝ ਰਿਕਵਰ ਹੋਇਆ ਸੀ ਪਹਿਲਾਂ, ਨਾ ਹੁਣ ਦੁਬਾਰਾ ਰਿਕਵਰ ਹੋਇਆ ਕੁਝ।
ਕੀ ਇਹਨਾਂ ਨੇ ਜ਼ਮਾਨਤ ਲਾਈ ਹੋਈ ਹੈ?
ਜੀ, ਜ਼ਮਾਨਤ ਲੱਗੀ ਹੋਈ ਹੈ।
ਕਿਹੜੀ ਤਰੀਕੇ ਜ਼ਮਾਨਤ ਹੋਈ?
23 ਤਰੀਕ ਨੂੰ ਸੁਣਵਾਈ ਹੈ ਜੀ ਉਹਦੀ।
ਠੀਕ।
ਜੀ।